ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਡੋਨਲਡ ਟਰੰਪ ਦੇ ਵੱਲੋਂ ਭਾਰਤ ਔਰ ਪਾਕਿਸਤਾਨ ਨੂੰ ਲੈ ਕੇ ਇੱਕ ਬਹੁਤ ਵੱਡਾ ਬਿਆਨ ਦਿੱਤਾ ਗਿਆ। ਟਰੰਪ ਨੇ ਕਿਹਾ ਕਿ ਭਾਰਤ ਤੇ ਪਾਕਿਸਤਾਨ ਨੂੰ ਉਹ ਡਿਨਰ ਕਰਾਏਗਾ, ਦੋਹਾਂ ਦੇਸ਼ਾਂ ਨੂੰ ਇਕੱਠਿਆਂ ਬਿਠਾ ਕੇ ਡਿਨਰ ਕਰਾਏਗਾ। ਇਹ ਗੱਲ ਕੱਲ ਸਾਊਦੀ ਅਰਬ ਦੇ ਵਿੱਚ ਰਿਆਦ ਦੇ ਵਿੱਚ ਜਦੋਂ ਪਹੁੰਚਿਆ ਟਰੰਪ ਤਾਂ ਉੱਥੇ ਸਾਹਮਣੇ ਮਾਰਕੋ ਰੂਬੀਓ ਵੀ ਸੀ ਔਰ ਜੇਡੀ ਵਾਂਸ ਵੀ ਬੈਠੇ ਸੀ। ਉਹਨਾਂ ਦੇ ਵੱਲ ਇਸ਼ਾਰਾ ਕਰਕੇ ਕਿਹਾ ਕਿ ਸਾਡੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਜੇ ਇਹ ਭਾਰਤ ਔਰ ਪਾਕਿਸਤਾਨ ਦੀ ਜੰਗ ਨਾ ਰੁਕਦੀ ਤਾਂ ਵੱਡਾ ਨਾਸ਼ ਹੋ ਜਾਣਾ ਸੀ ਮਨੁੱਖਤਾ ਦਾ। ਤੇ ਨਾਲ ਹੀ ਕਿਹਾ ਕਿ ਜੇ ਦੋ ਤਿੰਨ ਦਿਨ ਹੋਰ ਵਧ ਜਾਂਦੀ ਜੰਗ ਤਾਂ ਫੇਰ ਵੱਡਾ ਕੋਈ ਘਟਨਾਕ੍ਰਮ ਵਾਪਰ ਸਕਦਾ ਸੀ। ਕੀ ਵਾਪਰ ਸਕਦਾ ਸੀ, ਇਸ ਦੇ ਪਿੱਛੇ ਦੀ ਗੱਲ ਵੀ ਜਿਹੜੀ ਹਜੇ ਬਾਕੀ ਆ। ਹਾਲਾਂਕਿ ਡੋਨਲਡ ਟਰੰਪ ਲਗਾਤਾਰ ਭਾਰਤ ਪਾਕਿਸਤਾਨ ਜੰਗ ਨੂੰ ਲੈ ਕੇ ਵੱਖੋ ਵੱਖਰੇ ਦਾਅਵੇ ਕਰ ਰਹੇ ਨੇ। ਪਿਛਲੇ ਦਿਨਾਂ ਦੌਰਾਨ ਨਹੀਂ ਟਲ ਰਹੇ ਟਰੰਪ। ਹਾਲਾਂਕਿ ਭਾਰਤ ਨੇ ਸਾਰੇ ਬਿਆਨ ਸਿਰੇ ਤੋਂ ਨਕਾਰੇ ਨੇ ਔਰ ਠੋਕਵਾਂ ਜਵਾਬ ਦਿੱਤਾ ਹੈ ਡੋਨਲਡ ਟਰੰਪ ਨੂੰ। ਡੋਨਲਡ ਟਰੰਪ ਨੂੰ ਭਾਰਤ ਨੇ ਕਿਹਾ ਇਨਡਾਇਰੈਕਟਲੀ, ਜਾਣੀ ਕਿ ਸਿੱਧੇ ਤੌਰ ਤੇ ਗੱਲ ਕਹੀ ਹੈ ਕਿ ਟ੍ਰੇਡ ਤੇ ਖੂਨ ਇਕੱਠੇ ਨਹੀਂ ਚੱਲ ਸਕਦੇ, ਜੇ ਕੋਈ ਇਹੋ ਜਿਹੀ ਗੱਲ ਹੋਵੇ ਤਾਂ ਅਸੀਂ ਨਹੀਂ ਸਹਾਰਾਂਗੇ।